ਸਭ ਤੇ ਵੱਡਾ ਸਤਿਗੁਰੂ ਨਾਨਕ, ਮਨੁੱਖਤਾ ਦੇ ਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਨਨਕਾਣਾ ਸਾਹਿਬ ਤੋਂ ਪ੍ਰਗਟ ਹੋ ਕੇ ਪੂਰੇ ਸੰਸਾਰ ਵਿੱਚ ਸੱਚ ਦਾ ਪ੍ਰਕਾਸ਼ ਕਿਵੇਂ ਵੰਡਿਆ, ਇਸ ਯਾਦ ਲਈ 550 ਸਾਲਾ ਮਨੁੱਖਤਾ ਨੇ ਮਨਾਇਆ। ਔਰ ਆਸਟ੍ਰੇਲੀਆ ਦੀ ਧਰਤੀ ਮੈਲਬੌਰਨ ਸ਼ਹਿਰ ਵਿਕਟੋਰੀਆ ਮਲਕਾ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਸਾਹਿਬ ਦੇ ਭੋਗ ਪਾਏ ਗਏ ਔਰ ਇਹ ਕੌਮ ਵਾਸਤੇ ਸਭ ਤੋਂ ਵੱਡਾ ਸੁਭਾਗ ਸੀ। ਤੇ ਦਾਸਰਿਆਂ ਦਾ ਇਹ ਸੁਭਾਗ ਸੀ ਕਿ ਸਾਡੀ ਡਿਊਟੀ ਉਦੋਂ ਆਸਟ੍ਰੇਲੀਆ ਵਿੱਚ ਸੀ। ਉੱਥੇ ਗੁਰੂ ਨਾਨਕ ਸਾਹਿਬ 100% ਰੱਬ ਨੇ ਇਸ ਪੱਖ ਨੂੰ ਸਮਰਪਿਤ ਹੋ ਕੇ 100 ਕਲੀਆ ਛੰਦ ਗੁਰੂ ਨੇ ਬਖਸ਼ਿਸ਼ ਕੀਤੀ, ਜਿਹਦੇ 5.5 ਬੰਦ ਨੇ, ਕਿਉਂਕਿ 550 ਸਾਲਾ ਮਨਾਇਆ ਜਾ ਰਿਹਾ ਸੀ। ਆਓ ਉਸ ਜਗਤ ਗੁਰੂ ਨੂੰ ਪ੍ਰਣਾਮ ਕੀਤਾ ਜਾ ਰਿਹਾ ਹੈ। ਉਹਨਾਂ ਦਾ ਕੀ ਗਿਆਨ ਹੈ ਪੂਰੀ ਮਨੁੱਖਤਾ ਲਈ, ਪ੍ਰਕਿਰਤੀ ਚੋਂ ਰੱਬ ਨੂੰ ਕਿਵੇਂ ਮਹਿਸੂਸ ਕਰਨਾ, ਸੰਸਾਰ ਦਾ ਗਿਆਨ, ਸੰਸਾਰ ਨੂੰ ਜੀਵਨ ਧੰਨ ਗੁਰੂ ਨਾਨਕ ਸਾਹਿਬ ਜੀ ਇਉਂ ਬਖਸ਼ਿਸ਼ ਕਰਕੇ ਗਏ ਹਨ।
ਨਿਰੰਕਾਰ ਆਕਾਰ ਬਣਾ ਇਹ ਜਗਤ ਤਮਾਸ਼ੇ ਟੀਮਾਂ ਦੋ ਪਾਸੇ ਪੁੰਨ ਤੇ ਪਾਪ ਰਚੇ ਸਭ ਆਪ। ਖੁਦ ਹੀ ਵਰਤੇ ਵੇਖਦਾ ਬੈਠਾ ਏ ਵੱਖ ਅਕੇਲਾ। ਜਦ ਪਾਪ ਦਾ ਬਲ ਵਧ ਜਾਏ ਕਰਨ ਲਈ ਭਲਾ ਭੇਜ ਕੇ ਕਲਾ, ਪਾਪੀ ਨੂੰ ਮਾਰ ਤੇ ਧਰਮੇ ਉਭਾਰ। ਬਣਾ ਕੇ ਬੈਲਸ ਖੇਲ ਚਲਾਵੇ ਹੈ ਜਗ ਮੇਲਾ।
ਉਹ ਕਲਯੁਗ ਵਿੱਚ ਅਨੰਤ ਕਲਾ, ਐਸੇ ਗੁਰ ਭਾਰੀ ਜੋਤ ਨਿਰੰਕਾਰੀ, ਜੱਗ ਪਠਾਏ ਨੂਰ ਲੈ ਆਏ। ਇੱਕਦਮ ਪੈ ਗਏ ਫਿੱਕੇ ਦੋਏ ਸੂਰਜ ਚੰਦ ਜੀ। ਧੰਨ ਧੰਨ ਉਹ ਮਾਂ ਪਿਓ ਹੈ, ਸਮਝੋ ਕੁਲ ਧੰਨ ਲਏ ਜਲ ਚੰਨ ਥਾਨ ਸਹਾਇ ਜਿੱਥੇ ਗੁਰ ਆਏ। ਧੰਨ ਨਨਕਾਣਾ ਧੰਨ ਗੁਰੂ ਨਾਨਕ ਧੰਨ ਜੀ।
ਉਹ ਜਦ ਪ੍ਰਗਟ ਹੋਏ ਸੀ ਹੋਇਆ ਪ੍ਰਕਾਸ਼ ਹਨੇਰਾ ਨਾਸ, ਐਸੇ ਰੁਸ਼ਨਾਏ ਕੁਦਰਤ ਗਾਏ। ਫੁੱਲ ਬਰਸਾਉਂਦੇ ਦੇਵਤੇ ਆਉਂਦੇ ਦੇਣ ਵਧਾਈ। ਪਾ ਰੱਬੀ ਦੌਲਤ ਗਈ ਦੌਲਤਾਂ ਦਾਈ ਅਦੇ ਵਧਾਈ। ਨਾਨਕੀ ਆ ਕੇ ਦਰਸ਼ਨ ਪਾ ਕੇ ਦਾਤ ਜੋ ਪਾਈ ਧੰਨ ਹੈ ਬੇਬੇ ਸਿੱਖੀ ਸਵਾਸਾਂ ਨਾਲ ਨਿਭਾਈ।
ਉਹ ਹਰਦਿਆਲ ਤਰ ਗਿਆ ਸੀ ਧੰਨ ਗੋਪਾਲ ਹੋਏ ਜੱਟ ਨਿਹਾਲ, ਸੌਦੇ ਕਰ ਖਰੇ ਚਪੇੜਾਂ ਜਰੇ। ਸਦਾ ਲਈ ਰਾਏ ਗਿਆ ਸੀ ਅਜਮਤ ਨੂੰ ਮੰਨ ਜੀ। ਫਿਰ ਆ ਸੁਲਤਾਨਪੁਰੇ ਤੇਰਾ ਕਹਿ ਤੋਲ ਭੇਤ ਗਏ ਖੋਲ, ਘਾਟਾ ਨਹੀਂ ਪਿਆ ਵਾਧਾ ਹੀ ਰਿਹਾ। ਨਵਾਬ ਅਤੇ ਸੁਲਤਾਨਪੁਰਾ ਕਹਿ ਗਿਆ ਧੰਨ ਜੀ।
ਸੀ ਵਿਆਹੁਣ ਬਟਾਲੇ ਗਏ ਸੀ ਵਿਆਹੁਣ ਬਟਾਲੇ ਗਏ, ਕੰਧ ਨਿਸ਼ਾਨ ਗੁਰਿਸਤ ਗਿਆਨ ਸੁਲੱਖਣੀ ਪਾ ਕੇ ਉਹ ਜੱਤ ਨਿਭਾ ਕੇ, ਜਣੇ ਸ੍ਰੀ ਚੰਦ ਤੇ ਲਖਮੀ ਦਾਸ ਨਿਸ਼ਾਨ ਦੋ। ਫਿਰ ਖੁਦ ਸੱਚਖੰਡ ਵਿੱਚੋਂ ਏਕ ਦਾ ਨਾਦ ਜੋ ਯਾਦ ਜਗਾਦ ਜਪਜੀ ਨੂੰ ਪਾ ਕੇ ਮਸੀਤੇ ਜਾ ਕੇ, ਨਵਾਬ ਤੇ ਕਾਜੀ ਕੀਤੇ ਸ਼ੁੱਧ ਮੁਖੀਏ ਅਗਿਆਨ ਦੋ।
ਉਹ ਕਿਤੇ ਅੰਤਰ ਧਿਆਨ ਹੋਏ, ਜਗਤ ਜਲੰਦਾ ਜਲੇ ਹਰ ਬੰਦਾ, ਵੇਦਨਾ ਭਾਰੀ ਨਹੀਂ ਸਹਾਰੀ। ਪੁੱਤਰ ਛੋੜ ਤਾਰਨੇ ਜੱਗ ਕਮਰ ਲਈ ਬੰਨ ਜੀ। ਦਸ ਅੰਮ੍ਰਿਤ ਲਾਲੋ ਨੂੰ ਭਾਗੋ ਖੂਨ ਪਾਪ ਮਜਮੂਨ, ਜੋ ਬਾਬਰ ਜਾਬਰ ਗਿਆ ਸੀ ਘਾਬਰ। ਸੁਣ ਸੀ ਕੁੱਤੇ ਆਕੀ ਨਿਉ ਨਿਉ ਕਹਿੰਦੇ ਧੰਨ ਜੀ।
ਓਏ ਗਏ ਤੀਰਥੀ ਸੀ ਤੋੜ ਕੇ ਭਰਮ ਬਤਾ ਸ਼ੁਭ ਕਰਮ ਭੇਖ ਦਾ ਖੰਡਨ ਸੱਚ ਦਾ ਮੰਡਣ, ਕੂੜ ਅਸਥੂਲ ਮੂਲ ਨੂੰ ਪਾਉਣਾ ਸੱਚ ਆਚਾਰ ਹੈ। ਵਲ ਕੱਢ ਤੇ ਵਲੀਆਂ ਦੇ ਕੌਡੇ ਸਾਧਕ ਯਾਦੂ ਯਾਦਕ ਸੱਜਣ ਠੱਗ ਸਾਧੂ ਚੋਰ ਅਪਰਾਧੂ, ਜੀ ਨਾਨਕ ਨਦਰੀ ਕੂੜਾ ਜਗ ਕੀਤਾ ਸਚਿਆਰ ਹੈ।
ਉਹ ਕਿਆ ਮੱਕੇ ਜਾ ਕੇ ਤੇ, ਕਿਆ ਮੱਕੇ ਜਾ ਕੇ ਤੇ ਨਾਹੀ ਇੱਕ ਥਾਂ ਵਸੇ ਘਟ ਮਾਹੇ, ਜੋ ਵੇਖ ਤੇ ਵੀ ਅੱਗੇ ਦਾ ਭੇਦ। ਮੋਮਨ ਤੇ ਹਿੰਦੂ ਨੂੰ ਮਿਲਣਾ ਸ਼ੁਭ ਅਮਲਾਂ ਬਿਨ ਡੰਨ ਜੀ। ਜਗ ਵਿੱਚੋਂ ਭਗੌੜੇ ਜੋ ਸੰਨਾਸੀ ਰਾਗੀ, ਸਿਰਤ ਤਿਆਗੀ ਕਰੇ ਸਚੇਤ ਮੂਲ ਦਾ ਭੇਦ। ਸਮਝ ਕੇ ਕਹਿੰਦੇ ਤੁਮਰੀ ਵੱਡੀ ਕਮਾਈ ਨਾਨਕਾ ਧੰਨ ਜੀ।
ਓ ਨਾਨਕ ਨਿਰੰਕਾਰੀ ਦੀ ਰਬਾਬ ਸੰਗੀਤ ਅਨਾਦਿ ਗੀਤ ਗੂੰਜੇ ਨੌ ਖੰਡ ਪੂਰਾ ਬ੍ਰਹਮੰਡ। ਮਨੁੱਖ ਹੈਵਾਨ ਸ਼ੈਤਾਨ ਪੱਥਰ ਵੀ ਹੋ ਗਏ ਨਰਮ ਸੀ। ਜਲ ਥਲ ਤ੍ਰੈ ਭਵਨਾਂ ਚੋਂ ਤੂੰ ਹੀ ਨਿਰੰਕਾਰ ਗਾਵੇ ਸੰਸਾਰ, ਜਾਤ ਔਰ ਪਾਤ ਮਜਬ ਕੀ ਬਾਤ ਛੋੜ ਕੇ ਇੱਕੋ ਰੱਬ ਦਾ ਇੱਕੋ ਦਸਿਆ ਧਰਮ ਸੀ।
ਉਹ ਜਗ ਖੇਲ ਤੋਂ ਟੀਮਾਂ ਦਾ ਸੱਚ ਜਿਤਾ ਗਏ, ਕੂੜ ਮੁਕਾ ਗਏ, ਅੰਸ ਜੋ ਰਹੀ ਉਹ ਨਾ ਭੁੱਲ ਗਈ। ਭੂਤਨਾ ਨਾਨਕ ਸੁਣ ਕੇ ਵੀ ਖੁਦੜੈ ਪ੍ਰਸੰਨ ਜੀ। ਛੱਡ ਇੱਕਾ ਦੁੱਕਾ ਨੂੰ ਜੀ ਹਰਕਤ ਗਾਵੇ, ਸਤਜੁਗ ਪਾਵੇ, ਬਾਬੇ ਦੇ ਚਰਨ ਪਵਿੱਤਰ ਕਰਨਾ। ਤਾਰਿਆ ਕਲਯੁਗ ਬਾਬੇ ਸਤਨਾਮ ਹੈ ਧੰਨ ਜੀ।
ਸਿੱਖਿਆ ਗੁਰੂ ਨਾਨਕ ਦੀ ਓ।
ਜੀਓ।
ਸਿੱਖਿਆ ਗੁਰੂ ਨਾਨਕ ਦੀ, ਕਿਰਤ ਕਮਾਓ, ਨਾਮ ਧਿਆਓ, ਵੰਡ ਕੇ ਖਾਓ, ਭਲਾ ਮਨਾਓ। ਦੇਖੋ, ਸੁਣੋ ਤੇ ਬੋਲੋ ਇੱਕ, ਫਿਰ ਹੋਊ ਸੱਚ ਉਤਪੰਨ ਜੀ। ਕੁਦਰਤ ਹੀ ਕਾਦਰ ਹੈ, ਗੁਰਾਂ ਅਲਾਇਆ ਜਾਏ ਕਮਾਇਆ, ਕਿਰਤ ਬਚਾਈਏ, ਕਰਤਾ ਪਾਈਏ।
ਨਾਨਕ ਵਾਦ ਹੈ ਮਸਤਾ, ਧੰਨ ਗੁਰੂ ਨਾਨਕ ਧੰਨ ਜੀ, ਧੰਨ ਗੁਰੂ ਨਾਨਕ ਧੰਨ ਜੀ।